ਨਾ ਸਾਨੂੰ ਪਤਾ ਹੀ, ਕੁੱਟ ਮਾਰ ਕੇ ਘਰੇ ਲੈ ਆਏ ਆ ਤੇ ਸਾ ਵੀ ਘਰੋਂ ਲੈ ਕੇ ਫੇਰ ਲੈ ਗਏ ਤੇ ਪੰਦਰਾਂ ਦਿਨ ਅਖਬਾਰ ਕੱਢਤੀ ਹੈ।
ਅਖਬਾਰ 'ਚ ਮੁਕਾਬਲੇ ਦਾ?
ਹਾਂਜੀ।
ਹੂੰ ਤੁਹਾਨੂੰ ਕੋਈ ਡੈੱਡ ਬੋਡੀ ਮਿਲੀ ਜੀ?
ਨਾ ਸਾਨੂੰ ਕੋਈ ਨਾ ਡੈੱਡ ਬੋਡੀ, ਨਾ ਸਾਨੂੰ ਚੱਪਲ, ਨਾ ਲੀੜਾ ਉਹਦਾ ਕੋਈ, ਨਾ ਫੁੱਲ, ਸਾਨੂੰ ਕੁਛ ਨਹੀਂ ਮਿਲਿਆ।
ਮੈਂ ਆਪਣੀ ਮਾਂ ਦੇ ਨਾਲ ਤੇ ਪਿਤਾ ਦੀ ਤਸਵੀਰ ਹੀ ਵੇਂਹਦਾ ਰਹਿੰਦਾ, ਆਪਦੀ ਮਾਂ ਨਾਲ ਖੜਿਆ ਬਸ, ਤੇ ਇੱਥੋਂ ਤੱਕ ਲੜਦੇ ਤੱਕ ਪਹੁੰਚਿਆ ਮੈਂ ਅੱਜ।
ਇੱਕ ਪਿਓ ਦੀ ਘਾਟ ਕਦੇ ਜ਼ਿੰਦਗੀ 'ਚ ਪੂਰੀ ਨਹੀਂ ਹੋਏਗੀ, ਪਰ ਤੁਸੀਂ ਇਨਸਾਫ
ਆਹੋ, ਅਸੀਂ ਕਦੀ ਨਹੀਂ ਘਾਟ ਉਹਨਾਂ ਦੀ ਪੂਰੀ ਨਹੀਂ ਹੋਣੀ। ਤੇ ਉਹ ਤੇ ਮੈਂ ਸੋਚਦਾ ਜਿਵੇਂ ਮੇਰੇ ਪਿਓ ਦੀ ਘਾਟ ਰੜਕੀ, ਇਹਨਾਂ ਦੀ ਵੀ ਅੱਜ ਇਹਨਾਂ ਨੂੰ ਉਮਰ ਕੈਦ ਹੋਵੇ ਤੇ ਇਹਨਾਂ ਦੇ ਬੱਚੇ ਵੀ ਤਰਸਣ ਵੀ ਸਾਡੇ ਪਿਓ ਕਿੱਥੇ ਗਏ। ਸਾਰੀ ਉਮਰ ਇਹਨਾਂ ਦੀ ਜੇਲ੍ਹ 'ਚ ਲੰਘ, ਚਾਹੇ ਫਾਂਸੀ ਹੋਵੇ ਤੇ ਇਹ ਵੀ ਮਰਨ।
ਬੱਤੀ ਸਾਲ ਅਦਾਲਤਾਂ ਦੇ ਚੱਕਰ ਕੱਢਦੇ ਰਹੇ ਹੋ।
ਹਾਂਜੀ, ਕਰਦੇ ਰਹੇ।
ਇਸ ਦੌਰਾਨ ਕੋਈ ਪ੍ਰੈਸ਼ਰ ਰਿਹਾ, ਕਿਸੇ ਨੇ ਰੋਕਿਆ ਹੋਵੇ, ਪੈਸੇ ਦੇਣ ਦਾ ਆਫਰ ਕੀਤਾ ਹੋਵੇ?
ਨਾ ਕਰਦੇ ਅਸੀਂ ਨਹੀਂ ਲਏ, ਅਸੀਂ ਮੰਨੇ ਨਹੀਂ। ਇਹ ਕਿ ਨਹੀਂ ਲੈਣੇ, ਅਸੀਂ ਪੈਸਾ ਨਹੀਂ ਲੈਣਾ, ਸਾਡਾ ਜੋ ਕੋਈ ਸੀ ਬੀ ਆਈ ਕਰੂਗਾ।
ਕਹਿੰਦੇ ਪੈਸੇ ਵੀ ਦਿੰਦੇ ਸੀ, ਨਹੀਂ ਕੀਤਾ। ਇਹ ਆਖਿਆ ਜੋ ਕਰੂ ਸੀਬੀਆਈ ਕਰੂਗੀ। ਤਾਂ ਅਸੀਂ ਕੋਈ ਅਦਾਲਤ 'ਚ ਦਬਾਅ ਪਾਉਂਦੇ ਸੀ ਪਿੰਡਾਂ 'ਚੋਂ ਬਹੁਤ, ਸਰਪੰਚ ਪੰਚ ਘੱਲਦੇ ਸੀ ਵੀ ਸਾਡੇ ਨਾਲ ਫੈਸਲਾ ਕਰੋ, ਅਸੀਂ ਨਹੀਂ ਕੀਤਾ।
ਤੁਹਾਡੇ ਤੇ ਦਬਾਅ ਹੀ ਪ- ਪੈਂਦਾ ਰਿਹਾ?
ਅਸੀਂ ਕਿਹਾ ਜੋ ਸੀਬੀਆਈ ਸਾਨੂੰ ਸੁਣਾ ਦੂ ਸਹੀ, ਭਾਵੇਂ ਕੁਝ ਹੋਵੇ ਨਾ, ਪਰ ਸਾਨੂੰ ਆਸ ਹੈਗੀ। ਪਰ ਅੱਜ ਹੀ ਅੱਜ ਹੀ ਅੱਜ ਸਾਡੀ ਆਸ ਪੂਰੀ ਹੋ ਗਈ।
ਤੁਸੀਂ ਹਜੇ ਆਪਣੀ ਅ, ਦੁਨੀਆ ਦੇਖੀ ਵੀ ਨਹੀਂ ਸੀ, ਮਾਂ ਦੇ ਪੇਟ ਦੇ ਵਿੱਚ ਸੀਗੇ।
ਦੇਖੀ, ਦੋ ਮਹੀਨੇ ਬਾਅਦ ਹੋਇਆ ਮੈਂ, ਮਾਂ ਦੇ ਪੇਟ 'ਚ ਹਾਂ ਮੈਂ।
ਹੂੰ
ਫਿਰ ਦੋ ਮਹੀਨੇ ਬਾਅਦ ਇਹਨੇ ਬੱਤੀ ਸਾਲ ਸਾਡਾ ਕੇਸ ਚੱਲਿਆ ਤੇ ਬੱਤੀ ਸਾਲ ਮੇਰੀ ਉਮਰ ਲਾ ਲਓ ਹਿਸਾਬ, ਬੱਤੀ ਸਾਲ ਧੱਕੇ ਖਾਧੇ ਮਾਂ ਮੇਰੀ ਨੇ ਤੇ ਮੈਂ ਅੱਜ ਸਾਨੂੰ ਇਨਸਾਫ ਮਿਲਿਆ।
ਨੱਬੇ ਦੇ ਦਹਾਕੇ ਦੇ ਵਿੱਚ ਫਰਜ਼ੀ ਮੁਕਾਬਲਿਆਂ ਦੀ ਦਾਸਤਾਨ ਬਹੁਤ ਵੱਡੀ ਹੈ। ਲਗਾਤਾਰ ਬਹੁਤ ਸਾਰੇ ਮਾਮਲੇ ਕੋਰਟਾਂ ਦੇ ਵਿੱਚ ਚੱਲਦੇ ਰਹਿੰਦੇ ਨੇ, ਉਹਨਾਂ ਤੇ ਸੁਣਵਾਈ ਹੁੰਦੀ ਰਹਿੰਦੀ ਹੈ ਤੇ ਫੈਸਲੇ ਆਉਂਦੇ ਰਹਿੰਦੇ ਨੇ। ਵੈਸੇ ਤਾਂ ਕਿਹਾ ਜਾਂਦਾ ਹੈ ਕਿ ਜਸਟਿਸ ਡਿਲੇਡ ਜਸਟਿਸ ਡਿਨਾਈਡ, ਕਿ ਇੱਕ ਲੰਬੀ ਦੇਰ ਬਾਅਦ ਹੋਇਆ ਇਨਸਾਫ ਕੀ ਇਨਸਾਫ ਹੈ? ਆਪਣੇ ਆਪਣਿਆਂ ਦੇ ਲਈ, ਆਪਣੇ ਪਰਿਵਾਰਾਂ ਦੇ ਲਈ, ਉਹ ਪਰਿਵਾਰ ਜਿਨ੍ਹਾਂ ਨੇ ਬੱਤੀ ਬੱਤੀ ਸਾਲਾਂ ਤੋਂ ਕੋਰਟ ਕਚਹਿਰੀਆਂ ਦੇ ਧੱਕੇ ਖਾਧੇ ਔਰ ਇਨਸਾਫ ਦੇ ਲਈ ਜੱਦੋ-ਜਹਿਦ ਜਾਰੀ ਰੱਖੀ, ਤਾਂ ਹੁਣ ਉਹਨਾਂ ਪਰਿਵਾਰਾਂ ਨੂੰ ਕਿਤੇ ਨਾ ਕਿਤੇ ਇਨਸਾਫ ਮਿਲਦਾ ਹੋਇਆ ਨਜ਼ਰ ਆ ਰਿਹਾ। ਔਰ ਉੱਨੀ ਸੌ ਤਰਾਨਵੇਂ ਦਾ ਇੱਕ ਪੁਲਿਸ ਐਨਕਾਊਂਟਰ, ਜਿਸ ਦਾ ਫਰਜ਼ੀ ਫਰਜ਼ੀ ਮੁਕਾਬਲੇ ਦਾ ਅੱਜ ਮਾਮਲਾ ਮੋਹਾਲੀ ਦੇ ਵਿੱਚ ਸੁਣਵਾਈ ਹੋਈ ਹੈ ਔਰ ਪਰਿਵਾਰ ਨੂੰ ਹੁਣ ਅੱਗੇ ਤੋਂ ਕੀ ਉਮੀਦ ਹੈ? ਕੁਛ ਹੀ ਦਿਨਾਂ ਦੇ ਬਾਅਦ ਸਜ਼ਾ ਜਿਹੜੀ ਉਹ ਵੀ ਸੁਣਾਈ ਜਾਣੀ ਹੈ ਇਸੇ ਮਾਮਲੇ ਦੇ ਵਿੱਚ। ਤਾਂ ਉਹਨਾਂ ਪਰਿਵਾਰਾਂ ਦੇ ਬਹੁਤ ਸਾਰੇ ਬੱਚੇ ਵੀ ਇਸ ਜੱਦੋ-ਜਹਿਦ ਦੇ ਵਿੱਚ ਸ਼ਾਮਲ ਨੇ, ਜਿਹੜੇ ਉਦੋਂ ਹਜੇ ਪੇਟ ਦੇ ਵਿੱਚ ਸੀ, ਮਾਂ ਦੇ ਪੇਟ ਦੇ ਵਿੱਚ ਪਲ ਰਹੇ ਸੀ, ਉਹ ਵੀ ਇਨਸਾਫ ਦੇ ਲਈ ਅਦਾਲਤਾਂ ਦੇ ਨਾਲ ਅ, ਘੇਰੇ ਆ ਜਿਹੜੇ ਚੱਕਰ ਕੱਢਦੇ ਰਹੇ। ਅ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ। ਨਿੰਦਰ ਜੀ।
ਤੁਹਾਡੇ ਅ, ਪਤੀ ਦੀ ਇੱਕ ਵਾਰ ਤਸਵੀਰ ਦਿਖਾ ਦਿਓ। ਇਹਨਾਂ ਦਾ ਕੀ ਨਾਮ ਸੀ ਜੀ?
ਇਹ ਸ਼ਿੰਦਾ ਸਿੰਘ।
ਸ਼ਿੰਦਾ ਸਿੰਘ। ਅ, ਕਦੋਂ ਕੀ ਕਹਿ ਕੇ ਲੈ ਕੇ ਗਏ, ਕਦ ਕਿਵੇਂ ਸਾਰਾ?
ਕੋਠੇ ਤੋਂ ਲੈ ਗਏ, ਸਾਨੂੰ ਨਹੀਂ ਦੱਸ ਕੇ ਗਏ, ਲੈ ਗਏ ਲਾਹ ਕੇ ਕੋਠੇ ਤੋਂ। ਸਾਨੂੰ ਇਹ ਆ ਵੀ ਨਾ ਸਾਨੂੰ ਪਤਾ ਹੀ, ਕੁੱਟ ਮਾਰ ਕੇ ਘਰੇ ਲੈ ਆਏ ਆ ਤੇ ਸਾ ਵੀ ਘਰੋਂ ਲੈ ਕੇ ਫੇਰ ਲੈ ਗਏ ਤੇ ਪੰਦਰਾਂ ਦਿਨ ਅਖਬਾਰ ਕੱਢਤੀ ਹੈ।
ਅਖਬਾਰ 'ਚ ਮੁਕਾਬਲੇ ਦਾ?
ਹਾਂਜੀ।
ਹੂੰ ਤੁਹਾਨੂੰ ਕੋਈ ਡੈੱਡ ਬੋਡੀ ਮਿਲੀ ਜੀ?
ਨਾ ਸਾਨੂੰ ਕੋਈ ਨਾ ਡੈਡ ਬੋਡੀ, ਨਾ ਸਾਨੂੰ ਚੱਪਲ, ਨਾ ਲੀੜਾ ਉਹਦਾ ਕੋਈ, ਨਾ ਫੁੱਲ, ਸਾਨੂੰ ਕੁਛ ਨਹੀਂ ਮਿਲਿਆ।
ਤੁਹਾਨੂੰ ਦੱਸਿਆ ਗਿਆ ਕਿ ਕਿਹੜਾ ਪਰਚਾ ਕਿਸ ਦੀ ਤਹਿ ਤੇ ਕਾਰਵਾਈ ਕਰ ਰਹੀ ਸੀ ਉਸ ਸਮੇਂ ਦੀ ਪੁਲਿਸ?
ਹੁਣ ਸਾਨੂੰ ਤਾਂ ਪਤਾ ਨਹੀਂ ਭਾਈ, ਮੈਂ ਤਾਂ ਪੜ੍ਹੀ ਨਹੀਂ ਗੀ।
ਹੂੰ ਤੁਹਾਨੂੰ ਕੁਝ ਦੱਸਿਆ ਨਹੀਂ ਗਿਆ?
ਨਾ ਸਾਨੂੰ ਦੱਸਿਆ ਨਹੀਂ ਕੁਛ ਵੀ।
ਹੂੰ ਤੁਸੀਂ ਬੱਤੀ ਸਾਲ ਅਦਾਲਤਾਂ ਦੇ ਚੱਕਰ ਕੱਢਦੇ ਰਹੇ ਹੋ, ਇਸ ਦੌਰਾਨ ਕੋਈ ਪ੍ਰੈਸ਼ਰ ਰਿਹਾ, ਕਿਸੇ ਨੇ ਰੋਕਿਆ ਹੋਵੇ, ਪੈਸੇ ਦੇਣ ਦਾ ਆਫਰ ਕੀਤਾ ਹੋਵੇ?
ਹਾਂਜੀ, ਕਰਦੇ ਰਹੇ। ਨਾ ਕਰਦੇ ਅਸੀਂ ਨਹੀਂ ਲਏ, ਅਸੀਂ ਮੰਨੇ ਨਹੀਂ। ਇਹ ਕਹਿੰਦੇ ਨਹੀਂ ਲੈਣੇ ਅਸੀਂ, ਪੈਸਾ ਨਹੀਂ ਲੈਣਾ, ਸਾਡਾ ਜੋ ਕੋਈ ਸੀ ਬੀ ਆਈ ਕਰੂਗਾ।
ਤੁਹਾਨੂੰ ਪੈਸੇ ਵੀ ਦੇਣ ਦੀ ਗੱਲ ਹੋਈ?
ਹਾਂ, ਪੈਸੇ ਦੇਣ ਦੀ ਵੀ ਗੱਲ ਹੋਈ।
ਇਹ ਬੱਤੀ ਸਾਲਾਂ ਦੇ ਵਿੱਚ ਧਮਕਾਇਆ ਵੀ ਗਿਆ?
ਨਹੀਂ ਤਾਂ ਵੀ ਇਹ ਪੈਸਿਆਂ ਦੇ ਆਂਦੇ
ਆਉਂਦੇ ਸਾਡੇ ਘਰੇ ਵੀ ਰਾਜੀਨਾਮਾ ਕਰੋ, ਇਹ
ਹੂੰ
ਰਾਜੀ।
ਨਹੀਂ ਕੀਤਾ।
ਹੂੰ
ਕਹਿੰਦੇ ਪੈਸੇ ਵੀ ਦਿੰਦੇ, ਅਸੀਂ ਨਹੀਂ ਕੀਤਾ। ਇਹ ਆਖਿਆ ਜੋ ਕਰੂ ਸੀਬੀਆਈ ਕਰੂਗੀ।
ਹੂੰ
ਤਾਂ ਅਸੀਂ ਕੋਈ ਅਦਾਲਤ 'ਚ ਦਬਾਅ ਪਾਉਂਦੇ ਸੀ ਪਿੰਡਾਂ 'ਚੋਂ ਬਹੁਤ, ਸਰਪੰਚ ਪੰਚ ਘੱਲਦੇ ਸੀ ਵੀ ਸਾਡੇ ਨਾਲ ਫੈਸਲਾ ਕਰੋ, ਅਸੀਂ ਨਹੀਂ ਕੀਤਾ।
ਤੁਹਾਡੇ ਤੇ ਦਬਾਅ ਹੀ ਪ- ਪੈਂਦਾ ਰਿਹਾ?
ਅਸੀਂ ਕਿਹਾ ਜੋ ਸੀਬੀਆਈ ਸਾਨੂੰ ਸੁਣਾ ਦੂ ਸਹੀ, ਭਾਵੇਂ ਕੁਝ ਹੋਵੇ ਨਾ, ਪਰ ਸਾਨੂੰ ਆਸ ਹੈਗੀ। ਪਰ ਅੱਜ ਹੀ ਅੱਜ ਹੀ ਅੱਜ ਸਾਡੀ ਆਸ ਪੂਰੀ ਹੋ ਗਈ।
ਤੁਹਾਡਾ ਤੁਹਾਡੀ ਉਮਰ ਕਿੰਨੀ ਸਾਲ ਹੈ?
ਕਦੋਂ? ਉਦੋਂ
ਹੁਣ ਕਿੰਨੀ ਸਾਲ ਹੈ ਤੁਹਾਡੀ?
ਹੁਣ ਉਹ ਮੇਰੀ ਬੱਤੀ ਸਾਲ ਉਮਰ ਤੇ ਬੱਤੀ ਸਾਲ ਹੀ ਕਿਹੋ ਉਦੋਂ ਮੈਂ ਹੋਇਆ ਵਾਂ ਦੋ ਮਹੀਨੇ ਬਾਅਦ ਜਦੋਂ ਮੇਰੇ ਫਾਦਰ ਨੂੰ ਮਾਰਿਆ।
ਮਤਲਬ ਤੁਸੀਂ ਹਜੇ ਆਪਣੀ ਅ, ਦੁਨੀਆ ਦੇਖੀ ਵੀ ਨਹੀਂ ਸੀ, ਮਾਂ ਦੇ ਪੇਟ ਦੇ ਵਿੱਚ ਸੀਗੇ।
ਦੇਖੀ, ਦੋ ਮਹੀਨੇ ਬਾਅਦ ਹੋਇਆ ਵਾਂ, ਮਾਂ ਦੇ ਪੇਟ 'ਚ ਹਾਂ ਮੈਂ।
ਹੂੰ
ਫਿਰ ਦੋ ਮਹੀਨੇ ਬਾਅਦ ਇਹਨੇ ਬੱਤੀ ਸਾਲ ਸਾਡਾ ਕੇਸ ਚੱਲਿਆ ਤੇ ਬੱਤੀ ਸਾਲ ਮੇਰੀ ਉਮਰ ਲਾ ਲਓ ਹਿਸਾਬ, ਬੱਤੀ ਸਾਲ ਧੱਕੇ ਖਾਧੇ ਮਾਂ ਮੇਰੀ ਨੇ ਤੇ ਮੈਂ ਅੱਜ ਸਾਨੂੰ ਇਨਸਾਫ ਮਿਲਿਆ।
ਤੁਸੀਂ ਜੰਮੇ ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੀ ਇਹ ਲੜਾਈ ਆ, ਤੁਹਾਡੀ ਮਾਤਾ ਕਦੇ ਤੁਹਾਨੂੰ ਗੋਦੀ ਚੱਕ ਕੇ ਲੜਦੀ ਰਹੀ, ਕਦੇ ਕਿਸ ਤਰ੍ਹਾਂ ਉਹਨਾਂ ਨੇ ਸੰਘਰਸ਼ ਜਾਰੀ ਰੱਖਿਆ?
ਹਾਂ ਹਾਂ। ਸ਼ਿੰਗਾਰ ਮੁੜ ਕੇ ਫਿਰ ਮੈਂ ਸੁਰਤ ਸੰਭਲੀ, ਮੈਂ ਨਾਲ ਤੁਰਿਆ ਵੇ, ਅੱਜ ਤੱਕ ਮੈਂ ਨਾਲ ਹੀ ਰਿਹਾ।
ਹੂੰ ਮਤਲਬ
ਫਿਰ ਸਾਨੂੰ ਅੱਜ ਵਿਸ਼ਵਾਸ ਦਵਾਇਆ ਸੀਬੀਆਈ ਵਾਲੇ ਜੱਜ ਸਾਹਿਬ ਨੇ। ਗਾਂਹ ਵੀ ਇਹੋ ਆਨੇ ਵੀ ਜਿਹੜੀ ਸੋਮਵਾਰ ਸਜ਼ਾ ਇਹਨਾਂ ਨੂੰ ਉਮਰ ਕੈਦ ਹੋਵੇ, ਠੀਕ ਆ, ਤੇ ਚਾਹੇ ਫਾਂਸੀ ਹੋਵੇ।
ਤੁਸੀਂ ਸਜ਼ਾ ਦੀ ਫਾਂਸੀ ਦੀ ਮੰਗ ਕਰ ਰਹੇ ਹੋ, ਕਿਉਂਕਿ ਬੱਤੀ ਸਾਲ ਤਾਂ ਤੁਸੀਂ ਵੀ ਅ, ਰੁਲੇ ਹੋ, ਇੱਕ ਉਮਰ ਦਾ ਪੜਾਅ।
ਹਾਂਜੀ ਹਾਂਜੀ, ਅਸੀਂ ਇਹੋ ਕਹਿ ਰਹੇ, ਅਸੀਂ ਬੱਤੀ ਸਾਲ ਜਿਵੇਂ ਰੁਲੇ ਆ, ਇਹਨਾਂ ਨੂੰ ਵੀ ਚਾਹੇ ਉਮਰ ਕੈਦ ਚਾਹੇ ਫਾਂਸੀ ਹੋਵੇ, ਇਹਨਾਂ ਦੇ ਬੱਚੇ ਵੀ ਗਾਂਹ ਤਰਸਣ।
ਤੁਸੀਂ ਕਹਿੰਦੇ ਕਿ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ।
ਮਿਸਾਲੀ ਸਜ਼ਾ, ਜਿਵੇਂ ਮੈਂ ਤਰਸਿਆ ਆਪਦੇ ਪਿਓ ਨੂੰ, ਇਦਾਂ ਹੀ ਇਹਨਾਂ ਦੇ ਬੱਚੇ ਗਾਂਹ ਤਰਸਣ।
ਕਿੰਨੀ ਕੁ ਤੁਹਾਨੂੰ ਘਾਟ ਰੜਕੀ, ਕਿਉਂਕਿ ਹੋਰ ਵੀ ਬਹੁਤ ਸਾਰੇ ਝੂਠੇ ਮੁਕਾਬਲਿਆਂ ਦੀ?
ਬਹੁਤ ਬੜੀ ਘਾਟ ਰੜਕੀ ਸਾਨੂੰ ਸਾਰੀ ਵੀ ਇਹਨਾਂ ਬੜਾ ਮ ਧੱਕਾ ਕੀਤਾ ਇਹਨਾਂ ਨੇ, ਪਰ ਅੱਜ ਸਾਨੂੰ ਸੀਬੀਆਈ ਨੇ ਬਹੁਤ ਵਧੀਆ ਇਨਸਾਫ ਦਵਾਇਆ ਜੱਜ ਸਾਹਿਬ ਨਾਲ, ਇੱਦਾਂ ਹੀ ਗਾਂਹ ਦਵਾਉਣ। ਬਾਕੀ ਗਾੜੀ ਜੋ ਮੈਨੂੰ ਮੇਰੇ ਪਿਤਾ ਦੀ ਨੌਕਰੀ ਵੀ ਦਵਾਈ ਜਾਵੇ ਅਤੇ ਮੇਰੀ ਮਾਤਾ ਦੀ ਪੈਨਸ਼ਨ ਲੱਗੇ, ਜੋ ਸਾਨੂੰ ਫੰਡ ਬਚਦਾ ਉਹ ਵੀ ਮਿਲਾ ਦਵਾਇਆ।
ਹੂੰ ਤੁਹਾਡੇ ਪਿਤਾ ਜੀ ਵੀ ਸਰਕਾਰੀ ਮੁਲਾਜ਼ਮ ਸੀ?
ਹਾਂਜੀ।
ਹੂੰ ਮੁਲਾਜ਼ਮਾਂ ਦੇ ਨਾਲ ਹੀ ਹੁੰਦਾ ਰਿਹਾ ਤਾਂ ਆਮ ਲੋਕਾਂ ਦਾ ਉਦੋਂ ਕੀ ਹਾਲ ਹੋਏਗਾ ਜੇ ਆਪਾਂ?
ਅਤੇ ਉਹ ਇੱਦਾਂ ਹੀ ਆ ਸਰ, ਫਿਰ ਤੁਹਾਨੂੰ ਪਤਾ ਜਦੋਂ ਇਹਨਾਂ ਆਪਦੇ ਰੈਂਕ ਵਧਾਉਣ ਦਾ ਕਰਕੇ ਝੂਠੇ ਮੁਕਾਬਲੇ ਬਣਾਈ ਜਾਂਦੇ ਵੀ ਸਾਡੇ ਰੈਂਕ ਵਧਣ ਅਤੇ ਮਾਰੀ ਜਾਂਦੇ।
ਹੂੰ ਹੂੰ ਤਾਂ ਮਾਝੇ ਦੀ ਤਾਂ ਦਾਸਤਾਨ ਵੀ ਕਹੀ ਜਾਂਦੀ, ਕਈਆਂ ਪਿੰਡਾਂ 'ਚੋਂ ਉਸ ਦੌਰ ਤੋਂ ਬਾਅਦ ਅ, ਬਰਾਤਾਂ ਬਰਾਤਾਂ ਵੀ ਨਹੀਂ ਗਈਆਂ, ਬਹੁਤ ਸਾਰੇ ਜਵਾਨ ਜਿਹੜੇ ਵਿਆਹੇ ਵੀ ਨਹੀਂ ਸੀਗੇ।
ਹਾਂਜੀ, ਕਈ ਵਿਆਹੇ ਨਹੀਂ, ਵਿੱਚ ਦੋ ਦੋ ਜਣੇ ਉਹ ਵੀ ਹੈਗੇ।
ਹੂੰ
ਬਹੁਤ ਤੁਹਾਨੂੰ ਪਤਾ ਜਦੋਂ ਧੱਕਾ ਹੋਇਆ, ਅਸੀਂ ਅੱਜ ਬਹੁਤ ਸਾਡੇ ਦਿਲ ਨੂੰ ਸਕੂਨ ਹੋਇਆ ਵੀ ਦੋਸ਼ੀ ਕਰਾਰ ਦਿੱਤੇ ਗਏ। ਸੋਮਵਾਰ ਨੂੰ ਉਹਨਾਂ ਨੂੰ ਇਹੋ ਉਮੀਦ ਆ ਵੀ ਉਮਰ ਕੈਦ ਤੇ ਸਜ਼ਾ ਹੋਵੇ, ਬਾਕੀ ਅਦਾਲਤ ਕਰੂ ਜੋ।
ਹੂੰ ਤੁਸੀਂ ਆਪਣੇ ਪਿਤਾ ਨੂੰ ਬਸ ਅੱਜ ਤੱਕ ਉਹਨਾਂ ਦੇ ਇਨਸਾਫ ਦੇ ਲਈ ਲੜਦੇ ਆਪਣੀ ਮਾਂ ਨੂੰ ਦੇਖਿਆ ਜਾਂ ਉਹਨਾਂ ਦੀ ਇੱਕ ਤਸਵੀਰ ਦੇਖੀ ਜਿਹੜੀ ਇਹ?
ਮੈਂ ਆਪਣੀ ਮਾਂ ਦੇ ਨਾਲ ਤੇ ਪਿਤਾ ਦੀ ਤਸਵੀਰ ਹੀ ਵੇਂਹਦਾ ਰਹਿੰਦਾ, ਆਪਦੀ ਮਾਂ ਨਾਲ ਖੜ੍ਹਿਆ ਬਸ।
ਤੇ ਇੱਥੋਂ ਤੱਕ ਲੜਦੇ ਤੱਕ ਪਹੁੰਚਿਆ ਮੈਂ ਅੱਜ।
ਮਤਲਬ ਇੱਕ ਪਿਓ ਦੀ ਘਾਟ ਕਦੇ ਜ਼ਿੰਦਗੀ 'ਚ ਪੂਰੀ ਨਹੀਂ ਹੋਏਗੀ, ਪਰ ਤੁਸੀਂ ਇਨਸਾਫ
ਨਾ, ਅਸੀਂ ਕਦੀ ਨਹੀਂ ਘਾਟ ਉਹਨਾਂ ਦੀ ਪੂਰੀ ਨਹੀਂ ਹੋਣੀ। ਤੇ ਉਹ ਤੇ ਮੈਂ ਸੋਚਦਾ ਜਿਵੇਂ ਮੇਰੇ ਪਿਓ ਦੀ ਘਾਟ ਰੜਕੀ, ਇਹਨਾਂ ਦੀ ਵੀ ਅੱਜ ਇਹਨਾਂ ਨੂੰ ਉਮਰ ਕੈਦ ਹੋਵੇ, ਇਹਨਾਂ ਦੇ ਬੱਚੇ ਵੀ ਤਰਸਣ ਵੀ ਸਾਡੇ ਪਿਓ ਕਿੱਥੇ ਗਏ।
ਹੂੰ
ਸਾਰੀ ਉਮਰ ਇਹਨਾਂ ਦੀ ਜੇਲ੍ਹ 'ਚ ਲੰਘ, ਚਾਹੇ ਫਾਂਸੀ ਹੋਵੇ ਤੇ ਇਹ ਵੀ ਮਰਨ।
ਬਿਲ ਸੰਘਰਸ਼ ਵੱਡਾ ਰਿਹਾ ਤੁਹਾਡਾ, ਹਾਲਾਂਕਿ ਤੁਸੀਂ ਬਹੁਤ ਲ- ਲੰਬਾ ਸਮਾਂ ਕੇਸ ਲੜਦੇ ਰਹੇ। ਇੱਕ ਪਾਸੇ ਤਾਂ ਕੋਈ ਪਰਿਵਾਰ 'ਚ ਖੁਸ਼ੀ ਦੀ ਸਮਾਗਮ ਹੁੰਦਾ ਹੋਊਗਾ ਤਾਂ ਯਾਰ ਉਹਨਾਂ ਦੀ ਯਾਦ ਆਉਂਦੀ ਹੋਊਗੀ।
ਯਾਦ ਆਉਂਦੀ ਪੂਰੀ, ਜਿਵੇਂ ਕਿਤੇ ਵੀ ਨਹੀਂ ਮੈਂ ਜਾਂਦਾ ਰਿਹਾ, ਇੱਧਰ ਹੀ ਆਉਂਦਾ ਰਿਹਾ, ਤਰੀਕ 'ਤੇ ਅਸੀਂ ਆਉਂਦੇ ਰਹੇ ਜਦੋਂ ਵੀ ਸਾਦੇ ਚੰਡੀਗੜ੍ਹ ਵੀ ਨਹੀਂ ਅਸੀਂ ਆਪਣਾ ਕੇਸ ਵੇਖਣਾ, ਸਾਨੂੰ ਇਨਸਾਫ ਚਾਹੀਦਾ।
ਤੁਹਾਡੇ ਹੁਣ ਇਸ ਮੁਕਾਬਲੇ ਦੇ ਵਿੱਚ ਕਿਹੜੇ ਕਿਹੜੇ Police ਮੁਲਾਜ਼ਮ ਝੂਠੇ ਪਾਏ ਗਏ, ਦੋਸ਼ੀ ਪਾਏ ਗਏ,
ਪੰਜ ਜਾਣੇ ਆ ਸਰ, ਮੈਨੂੰ ਇੱਕ ਤੇ ਭਵਿੰਦਰਜੀਤ ਸਿੰਘ ਵਿਰਕ ਆ, ਆ ਐਸ ਐਸ ਪੀ ਰਿਟਾਇਰ ਹੋਏ, ਇੱਕ ਸੂਬਾ ਸਿੰਘ ਆ, ਦੂਜੇ ਤਿੰਨਾਂ ਦਾ ਮੈਨੂੰ ਨਾਮ ਦਾ ਚੇਤਾ ਨਹੀਂ ਸਰ, ਮੈਂ ਤੁਹਾਨੂੰ ਪਤਾ ਨਿੱਕਾ, ਇਹਨਾਂ ਦੋਵਾਂ ਦਾ ਪਤਾ।
ਜਿਹੜੇ ਐਸਐਸਪੀ ਰਿਟਾਇਰ ਹੋਏ? ਹੂੰ ਹੂੰ ਚਲੋ ਉਹ ਜ਼ਰੂਰ ਅਸੀਂ ਦੱਸਾਂਗੇ ਦਰਸ਼ਕਾਂ ਨੂੰ। ਪਰ ਇਹ ਅ, ਜਿਹੜਾ ਅ, ਦੇਖ ਸਕਦੇ ਹੋ ਇੱਕ ਨੌਜਵਾਨ ਹੈ ਔਰ ਇਹਨਾਂ ਦਾ ਪਿਤਾ ਉਦੋਂ ਇਸ ਦੁਨੀਆ ਤੋਂ ਚੱਲ ਗਿਆ ਜਦੋਂ ਇਸ ਦੁਨੀਆ ਤੇ ਹਜੇ ਆਈ ਨਹੀਂ ਸੀ। ਜਦੋਂ ਜਨਮ ਹੋਇਆ ਤਾਂ ਉਦੋਂ ਪਿਤਾ ਨਹੀਂ ਸੀ। ਕੱਲੀ ਮਾਂ ਨੇ ਲਗਾਤਾਰ ਇਨਸਾਫ ਹੈ ਜਿਹੜਾ ਇਨਸਾਫ ਦੇ ਲਈ ਸੰਘਰਸ਼ ਕੀਤਾ। Nirpakh Post ਤੇ ਲਗਾਤਾਰ ਨਿਰਪੱਖ ਸਟੋਰੀਆਂ, ਨਿਰਪੱਖ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।